ਪਾਤਸ਼ਾਹ ਨੇ ਕਿਹਾ, ਇਸ਼ਨਾਨ ਕਰਨ ਦੀ ਇੱਛਾ ਹੈ। ਅੱਜ ਅਨੰਦਪੁਰ ਸਾਹਿਬ ਤੋਂ ਚੱਲੇ ਨੇ, ਮਾਛੀਵਾੜਾ ਸਾਹਿਬ ਤੱਕ ਕਈ ਦਿਨਾਂ ਬਾਅਦ ਕਮਰ ਕਸਾ ਖੋਲ੍ਹਣਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਦੋਂ ਇਸ਼ਨਾਨ ਕਰਾਉਣ ਲੱਗੇ ਨਾ, ਤਿੰਨੇ ਹੀ ਸਿੱਖ ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਗੁਲਾਬਾ ਤੇ ਪੰਜਾਬਾ, ਪੰਜ ਸਿੱਖ ਪਾਤਸ਼ਾਹ ਦਾ ਇਸ਼ਨਾਨ ਕਰਾਉਣ ਲੱਗੇ। ਜਦੋਂ ਚੋਲਾ ਲਾਹਿਆ ਨਾ, ਤਾਂ ਸਰੀਰ ਨਾਲ ਚਿੰਬੜਿਆ ਪਿਆ ਸੀ। ਉਹ ਚੋਲਾ ਲੀਰੋ ਲੀਰ ਪਾਤਸ਼ਾਹ ਦੀ ਪੁਸ਼ਾਕ ਲਾਹੀ, ਹੈਰਾਨੀ ਦੀ ਹੱਦ ਨਾ ਰਹੀ, ਚੋਲੇ ਦੇ ਥੱਲੇ ਵੀ ਇੱਕ ਕਮਰ ਕਸਾ ਕੀਤਾ। ਮਹਾਰਾਜ, ਇਹ ਕਾਸ ਵਾਸਤੇ? ਉਹ ਕਮਰ ਕਸਾ ਇੰਨਾ ਕੱਸਿਆ ਹੋਇਆ ਹੈ ਕਿ ਪਾਤਸ਼ਾਹ ਦੇ ਪੇਟ ਵਿੱਚ ਖੁੱਭ ਗਿਆ ਹੈ। ਸਿੱਖ ਪੁੱਛਦੇ ਨੇ, ਪਾਤਸ਼ਾਹ, ਇਹ ਚੋਲੇ ਦੇ ਭੋਏਂ ਪੇਟ ਉੱਤੇ ਕਮਰ ਕਸਾ ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪਿਆਰ ਨਾਲ ਨਜ਼ਰ ਭਰ ਕੇ ਕਿਹਾ, ਦਇਆ ਸਿੰਘ, ਗੁਰੂ ਗੋਬਿੰਦ ਸਿੰਘ ਨੂੰ ਵੀ ਭੁੱਖ ਲੱਗਦੀ ਸੀ। ਮੈਂ ਚਾਹੁੰਦਾ ਸੀ ਮੇਰੇ ਹਿੱਸੇ ਦਾ ਵੀ ਮੇਰੇ ਸਿੱਖ ਪੁੱਤ ਛਕ ਲੈਣ, ਮੈਂ ਕਮਰ ਕਸਾ ਹੋਰ ਕੱਸ ਲੈਂਦਾ ਸੀ। ਦਇਆ ਸਿੰਘ, ਕੀ ਮੈਨੂੰ ਭੁੱਖ ਨਹੀਂ ਸੀ ਲੱਗਦੀ? ਪਿਆਰੇ ਦਇਆ ਸਿੰਘ ਦੀਆਂ ਅੱਖਾਂ ਭਰ ਆਈਆਂ ਜਦੋਂ ਉਹ ਕਮਰ ਕਸਾ ਖੋਲ੍ਹਿਆ ਨਾ ਜੀ। ਇਤਿਹਾਸ ਕਹਿੰਦਾ ਹੈ, ਉਹ ਕਮਰ ਕਸਾ ਮਾਸ ਵਿੱਚ ਖੁੱਭ ਗਿਆ। ਜਦੋਂ ਗਰਮ ਪਾਣੀ ਪਾ ਕੇ ਉਹ ਕਮਰ ਕਸਾ ਪੱਟਿਆ, ਹਜ਼ੂਰ ਦੀ ਚਮੜੀ ਦਿੜ੍ਹੀ, ਮਾਸ ਦੇ ਵਿੱਚੋਂ, ਸਰੀਰ ਪੇਟ ਚੋਂ ਲਹੂ ਦਾ ਫੁਆਰਾ ਵਹਿ ਤੁਰਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਜ਼ਖਮ ਇੱਕਦਮ ਸਿੱਖਾਂ ਦੱਬਿਆ। ਹਜ਼ੂਰ ਨੇ ਕਿਹਾ, ਜਲ ਪਾਓ ਦਇਆ ਸਿੰਘ। ਉੱਪਰ ਪਾਣੀ ਪਾਉਂਦੇ ਰਹੇ। ਥੋੜ੍ਹੀ ਦੇਰ ਸਾਹਿਬ ਦੇ ਜਿਸਮ ਵਿੱਚੋਂ ਲਹੂ ਰਿਸਦਾ ਰਿਹਾ, ਪਾਣੀ ਵਿੱਚ ਘੁਲ ਕੇ ਮਾਛੀਵਾੜੇ ਦੀ ਨਾਲੀਆਂ ਵਿੱਚ ਤੁਰ ਪਿਆ। ਹਜ਼ੂਰ ਨੇ ਬਚਨ ਕਹੇ, ਦਇਆ ਸਿੰਘ, ਇਹ ਰਤ ਵਹਿਣ ਦਿਓ, ਜਿੰਨਾ ਇਸ ਧਰਤੀ ਵਿੱਚ ਸਿੰਜਿਆ ਜਾਏਗਾ, ਉਨਾ ਵੱਧ ਸਕੂਨ ਇਸ ਧਰਤੀ ਤੇ ਹੋਏਗਾ। ਕਦੇ ਵੇਖਿਓ ਮਾਛੀਵਾੜਾ ਸਾਹਿਬ ਜਾ ਕੇ, ਕਿੰਨੀ ਵੀ ਚਿੰਤਾ ਨਾਲ ਬੰਦਾ ਗ੍ਰਸਤ ਹੋਵੇ, ਉਹ ਜਗ੍ਹਾ ਤੇ ਬਹਿ ਕੇ ਦੇਖਿਓ, ਪਲਾਂ ਵਿੱਚ ਤੁਹਾਡੀ ਚਿੰਤਾ।